ਕੇ ਦੁੱਖ ਵੀ ਲੱਗਦਾ ਵੀ ਅਸੀਂ ਚਾਹੁੰਦੇ ਨਹੀਂ ਕਿ ਕਦੇ ਕੋਈ ਵੀ ਕਲਾਕਾਰ ਐਦਾਂ ਸਾਹਮਣੇ ਆਵੇ ਜਾਂ ਲੋਕ ਜਿਵੇਂ ਮਰਜ਼ੀ ਸਮਝਣ। ਮਤਲਬ ਇਹ ਤੁਹਾਨੂੰ ਕਿੰਨਾ ਕੁ ਅੰਦਰੋਂ ਉਹ ਫੀਲ ਕਰਦਾ ਹੈ? ਕਿਉਂਕਿ ਹਰ ਇਨਸਾਨ ਤੁਹਾਡਾ ਬੜਾ ਸਤਿਕਾਰ ਕਰਦਾ ਹੈ। ਮੈਂ ਜ਼ਰੂਰ ਇਹ ਥੋੜਾ ਇੱਕ ਇਮੋਸ਼ਨ ਜਾਣਨਾ ਚਾਹੁੰਦਾ ਹਾਂ ਵੀ ਇਸ ਜਿਹੜਾ ਸਮਾਂ ਨਿਕਲ ਰਿਹਾ, ਇਹ ਬਿਲਕੁਲ ਅਲੱਗ ਹੀ ਨਿਕਲ ਰਿਹਾ।
ਮੇਰੀ ਕੱਲ ਪਰਸੋਂ ਜੋ ਵੀ ਇੰਟਰਵਿਊ ਆਈ ਹੈ, ਤੁਸੀਂ ਦੇਖਿਆ ਹੋਣਾ ਮੇਰਾ ਮਾਫੀਨਾਮਾ। ਤੋਂ ਜੋ ਕੁਝ ਮੈਂ ਮਹਿਸੂਸ ਕੀਤਾ ਇਹਨਾਂ ਦਿਨਾਂ ਦੇ ਵਿੱਚ, ਜਿੰਨਾ ਵੀ ਜੋ ਵੀ ਮੇਰੇ ਅੰਦਰ ਸੀ, ਮੈਨੂੰ ਸਾਡੇ ਬਾਹਰ ਦੇ ਪ੍ਰਮੋਟਰਾਂ ਨੇ ਕਿਹਾ, ਯਾਰ ਕੁਝ ਇਸ ਤਰ੍ਹਾਂ ਦਾ ਉਹ ਕਰਨਾ ਹੈ। ਮੈਂ ਕਿਹਾ, ਯਾਰ ਕੀ ਕਰਨਾ ਹੈ? ਕਹਿੰਦਾ ਜੀ ਤੁਸੀਂ ਮਾਫੀ ਨਹੀਂ ਮੰਗੀ। ਮੈਂ ਫਿਰ ਮਾਫੀ ਕਿਸ ਗੱਲ ਦੀ? ਵੈਂਕੂਵਰ ਦੀ ਸਟੇਜ ਤੇ ਹੋਇਆ ਸੀ। ਮੈਂ ਕਿਹਾ ਵੈਂਕੂਵਰ ਦੀ ਸਟੇਜ ਤੇ ਜੋ ਵੀ ਹੋਇਆ ਸੀ, ਉਹ ਮੈਂ ਉਹਨਾਂ ਨੂੰ ਹੱਥ ਜੋੜਦਾ ਰਿਹਾ, ਉਹ ਮੇਰੇ ਅੱਗੇ ਮੁਰਦਾਬਾਦ ਬੁਲਾਉਂਦੇ ਰਹੇ। ਉਹ ਮੇਰੇ ਅੱਗੇ ਜਦੋਂ ਇਹ ਵੱਡੀ ਉਂਗਲ ਦਿਖਾਉਣ ਲੱਗੇ ਨਾ, ਜਿਹੜੀ ਖਤਰਨਾਕ ਹੁੰਦੀ, ਫਿਰ ਮੇਰੇ ਮੂੰਹ ਚੋਂ ਨਿਕਲਿਆ ਕੁਛ। ਹਾਲਾਂਕਿ ਗਾਲ ਨਹੀਂ ਸੀ ਉਹ, ਬੱਤੀ ਨੂੰ ਗਾਲ ਨਹੀਂ ਕਹਿੰਦੇ। ਮਾਵਾਂ ਨੇ ਬੱਤੀ ਹਮੇਸ਼ਾ ਬੱਚਿਆਂ ਨੂੰ ਦਿੱਤੀ ਹੈ ਜਦੋਂ ਚਲੂਣੇ ਲੜਦੇ। ਬੱਤੀ, ਜਿਹੜੇ ਬੱਤੀ ਨੂੰ ਸਮਝਣ ਗਾਲ, ਉਹ ਪੰਜਾਬੀ ਤੋਂ ਕੰਗਾਲ। ਖਾ ਜੇ ਜੰਦਰਾ ਜਦੋਂ ਜੰਗਾਲ ਤੇ ਬੱਤੀ ਦੇਣੀ ਪੈਂਦੀ ਹੈ। ਸਾਧੂ ਸੰਤ ਸੇਕਦੇ ਧੂਣੇ, ਨਾ ਕੋਈ ਜਾਦੂ ਨਾ ਕੋਈ ਟੂਣੇ, ਜਿਹਨੂੰ ਲੜਦੇ ਹੋਣ ਚਲੂਣੇ ਤੇ ਬੱਤੀ।